ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਅੱਜ ਦੁਪਹਿਰ ਤੋਂ ਸ਼ਾਮ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਕਿਉਂਕਿ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਸਵੇਰ ਤੋਂ ਵੱਖ-ਵੱਖ ਥਾਵਾਂ ਦੇ ਉੱਪਰ ਬੱਦਲਵਾਈ ਦਾ ਮਾਹੌਲ ਬਣਿਆ ਹੋਇਆ ਹੈ। ਬੱਦਲਵਾਈ ਤਗੜੀ ਨਹੀਂ ਸੀ, ਸਵੇਰ ਦੇ ਸਮੇਂ ਥੋੜ੍ਹੀ ਜਿਹੀ ਜ਼ਿਆਦਾ ਬੱਦਲਵਾਈ ਸੀ, ਕਿਣਮਣ ਕਣੀ ਬੂੰਦਾਬਾਂਦੀ ਕਿਸੇ ਕਿਸੇ ਇਲਾਕੇ ਵਿੱਚ ਦੇਖੀ ਗਈ। ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ ਤਾਂ ਬੱਦਲਵਾਈ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ ਵਿੱਚ ਬਣੀ ਹੋਈ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਤੁਸੀਂ ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਗੱਲ ਕੀਤੀ ਜਾਵੇ ਤਾਂ ਤਿੰਨ ਕੁ ਸਿਸਟਮ ਪੰਜਾਬ ਦੇ ਨੇੜੇ ਤੇੜੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਸਭ ਤੋਂ ਪਹਿਲਾਂ ਇੱਕ ਸਿਸਟਮ ਜਿਹੜਾ ਪੱਛਮੀ ਸਿਸਟਮ ਹੈ, ਇਹ ਹਾਲੇ ਪੰਜਾਬ ਵਿੱਚ ਐਂਟਰੀ ਨਹੀਂ ਹੋਈ, ਨੇੜੇ ਤੇੜੇ ਹੀ ਪਹੁੰਚ ਗਿਆ। ਇੱਕ ਸਿਸਟਮ ਬਠਿੰਡਾ ਸੰਗਰੂਰ ਵੱਲ ਪਹੁੰਚਿਆ ਜੀ, ਤੇ ਇਹ ਬਠਿੰਡੇ ਸੰਗਰੂਰ ਵਾਲਾ ਸਿਸਟਮ ਵੀ ਹਾਲੇ ਇਹ ਕਾਫੀ ਦੂਰ ਹੈ, ਹੌਲੀ ਹੌਲੀ ਇਸ ਦੀ ਐਂਟਰੀ ਪੰਜਾਬ ਦੇ ਵਿੱਚ ਹੁੰਦੀ ਦਿਖਾਈ ਦੇ ਰਹੀ ਹੈ। ਤੇ ਇੱਕ ਸਿਸਟਮ ਸਾਨੂੰ ਅਨੰਦਪੁਰ ਸਾਹਿਬ, ਨੰਗਲ ਤੋਂ ਹੁੰਦਾ ਹੋਇਆ ਮੋਹਾਲੀ, ਫਤਿਹਗੜ੍ਹ ਸਾਹਿਬ ਦੇ ਨੇੜੇ ਤੇੜੇ ਬਣਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਕਾਰਨ ਇਹਨਾਂ ਇਲਾਕਿਆਂ ਦੇ ਵਿੱਚ ਹਲਕੀ ਦਰਮਿਆਨੀ ਬੂੰਦਾਬਾਂਦੀ ਵੀ ਦੇਖਣ ਨੂੰ ਮਿਲੀ, ਜਿਸ ਦੇ ਕਾਰਨ ਕੁਝ ਕੁ ਇਲਾਕੇ ਵਿੱਚ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਆਈ ਹੈ। ਐਵਰੇਜ ਤਾਪਮਾਨ ਦਿਨ ਦੇ ਵੇਲੇ ਅੱਜ 35 ਤੋਂ ਲੈ ਕੇ 38 ਡਿਗਰੀ ਤੱਕ ਦੇਖਿਆ ਗਿਆ। ਕੜਾਕੇ ਦੀ ਧੁੱਪ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ ਵਿੱਚ ਪਈ ਹੈ। ਆਉਂਦੇ 5-7 ਘੰਟੇ ਦੀ ਗੱਲ ਕੀਤੀ ਜਾਵੇ ਤਾਂ ਇੱਕ ਸਿਸਟਮ ਜਿਹੜਾ ਮੇਨ ਤੌਰ ਤੇ ਬਣ ਰਿਹਾ, ਉਹ ਸਿਸਟਮ ਕਾਫੀ ਆਪਣਾ ਦਾਇਰਾ ਵਧਾਉਂਦਾ ਹੋਇਆ ਦਿਖਾਈ ਦੇ ਰਿਹਾ, ਜਿਹਦੇ ਵਿੱਚ ਉਹ ਪੱਛਮੀ ਸਿਸਟਮ ਜਿਹੜਾ ਪਾਕਿਸਤਾਨ ਦੇ ਵੱਲੋਂ ਅੰਮ੍ਰਿਤਸਰ, ਤਰਨਤਾਰਨ, ਫਾਜ਼ਿਲਕਾ, ਫਿਰੋਜ਼ਪੁਰ, ਮਲੋਟ ਇਹਨਾਂ ਇਲਾਕਿਆਂ ਦੇ ਵੱਲ ਕੂਚ ਕਰ ਰਿਹਾ ਤੇ ਦੂਜਾ ਸਿਸਟਮ ਜਿਹੜਾ ਬਠਿੰਡਾ ਅਤੇ ਸੰਗਰੂਰ ਦੇ ਏਰੀਏ ਨੂੰ ਕਵਰ ਕਰਦਾ ਹੋਇਆ ਕੁਝ ਘੰਟੇ ਵਿੱਚ ਦਿਖਾਈ ਦੇ ਸਕਦਾ ਹੈ, ਜਿਸ ਦੇ ਕਾਰਨ ਆਉਂਦੇ ਕੁਝ ਘੰਟੇ ਵਿੱਚ ਸਾਨੂੰ ਇਹਨਾਂ ਇਲਾਕਿਆਂ ਤੋਂ ਮੀਂਹ ਦੀਆਂ ਖਬਰਾਂ ਬਣਦੀਆਂ ਹੋਈਆਂ ਦਿਖਾਈ ਦੇ ਸਕਦੀਆਂ ਨੇ। ਹਾਲਾਤ ਇਸ ਤਰੀਕੇ ਦੇ ਪ੍ਰੋਪਰ ਬਣੇ ਹੋਏ ਨੇ। ਬਾਕੀ ਇਸ ਤੋਂ ਇਲਾਵਾ ਕੋਈ ਨਵੀਂ ਅਪਡੇਟ ਆਈ ਜਾਂ ਕੋਈ ਅਜਿਹੀ ਜਾਣਕਾਰੀ ਜੋ ਤੁਹਾਨੂੰ ਦੱਸਣੀ ਜ਼ਰੂਰੀ ਹੋਈ, ਉਹ ਵੀਡੀਓ ਜਾਂ ਪੋਸਟ ਪਾ ਕੇ ਤੁਹਾਨੂੰ ਸਾਂਝੀ ਕਰ ਦਿੱਤੀ ਜਾਵੇਗੀ। ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਤੁਸੀਂ ਕੋਈ ਵੀ ਜਾਣਕਾਰੀ ਮਿਸ ਨਾ ਕਰ ਸਕੋ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ। ਸ਼ਾਮ ਦੀ ਜਾਣਕਾਰੀ 6:30 ਵਜੇ ਦੇ ਲੈ ਕੇ ਨੇੜੇ ਤੇੜੇ ਹਾਜ਼ਰ ਹੁੰਦੇ ਹਾਂ। ਧੰਨਵਾਦ ਜੀ।